ਅਮਰਿੰਦਰ ਨੇ, ਰਾਜਾ ਵੜਿੰਗ ਨੇ ਜੀ ਬੋਲਦੇ ਨਹੀਂ ਇਹ। ਸਾਧ ਸੰਗਤ, ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਬਈ ਜਦੋਂ ਬਾਕੀ ਐਮਪੀ ਸਾਰੇ ਪਾਰਲੀਮੈਂਟ 'ਚ ਬੋਲਦੇ ਐ ਤਾਂ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ? ਕਦੀ ਇਹ ਗੱਲ ਸੋਚੀ ਹੈ? ਸਾਡੀ ਮਾਤਾ ਪਹਿਲਾਂ ਪਾਰਲੀਮੈਂਟ 'ਚ ਬੋਲਦੀ ਸੀ, ਉਹਦੀਆਂ ਜਿੰਨੀਆਂ ਸਪੀਚਾਂ ਕਦੇ ਪਾਰਲੀਮੈਂਟ 'ਚ ਰਿਕਾਰਡ ਨਹੀਂ ਹੋਈਆਂ, ਉਹ ਡਿਲੀਟ ਕਰਾ ਦਿੱਤੀਆਂ ਗਈਆਂ। ਕਦੇ ਘਰੇ ਜਾ ਕੇ ਨਾ ਇਹ ਗੱਲ ਠੰਡੇ ਦਿਮਾਗ ਨਾਲ ਸੋਚਿਓ ਬਈ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ। ਸਾਧ ਸੰਗਤ, ਉਹਨਾਂ ਨੂੰ ਪਤਾ ਹੈ ਵੀ ਬਾਕੀ ਜਿੰਨੇ ਵੀ ਬੰਦੇ ਐ ਉਹਨਾਂ ਨੂੰ ਜੋ ਅਸੀਂ ਕਵਾਂਗੇ ਉਹਨਾਂ ਨੇ ਉਹੀ ਬੋਲਣਾ ਹੈ। ਉਹ ਸਰਕਾਰ ਨਾਲ ਉਹਨਾਂ ਦੀ ਸਾਰਿਆਂ ਦਾ ਤਾਲਮੇਲ ਹੈ, ਪਰ ਅਸੀਂ ਜਿਹੜੀ ਗੱਲ ਕਰਨੀ ਹੈ, ਹੁਣ ਮੈਨੂੰ ਕਹਿੰਦੇ ਜੀ ਤੁਸੀਂ ਕੀ ਗੱਲ ਕਰਨੀ ਹੈ? ਮੈਂ ਕਿਹਾ ਜੀ ਮੈਂ ਕਿਸਾਨੀ ਦੀ ਗੱਲ ਕਰਨੀ ਹੈ। ਕਹਿੰਦੇ ਜੀ ਤੁਸੀਂ ਕਿਸਾਨਾਂ ਬਾਰੇ ਨਹੀਂ ਪਾਰਲੀਮੈਂਟ 'ਚ ਬੋਲ ਸਕਦੇ। ਮੈਂ ਕਿਹਾ ਜੀ ਅੰਮ੍ਰਿਤਪਾਲ ਦੀ ਗੱਲ ਕਰਨੀ ਹੈ। ਕਹਿੰਦਾ ਅੰਮ੍ਰਿਤਪਾਲ ਬਾਰੇ ਨਹੀਂ ਬੋਲ ਸਕਦੇ। ਹੋਰ ਜਿੰਨੇ ਵੀ ਮੈਂ ਮੁੱਦੇ ਕਹੇ, ਕਹਿੰਦੇ ਜੀ ਤੁਸੀਂ ਇਹ ਸੈਂਸਿਟਿਵ ਮੁੱਦੇ ਆ, ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ। ਮੈਂ ਕਿਹਾ ਜੀ ਫਿਰ ਬੋਲੀਏ ਕੀ? ਕਹਿੰਦੇ ਜੀ ਵੈਸੇ ਕੁਝ ਬੋਲ ਲਓ। ਮੈਂ ਕਿਹਾ ਵੈਸੇ ਮੈਂ ਕੀ ਬੋਲਾਂ? ਮੈਂ ਕਿਹਾ ਜੇ ਮੈਂ ਵੈਸੇ ਬੋਲਦਾ ਹੈ ਫਿਰ ਲੋਕਾਂ ਨੇ ਕਹਿਣਾ ਵੀ ਹੋਰ ਕੁਝ ਬੋਲ ਗਿਆ, ਵੀ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਨਹੀਂ। ਮੈਂ ਕਿਹਾ ਇਹਦੇ ਨਾਲੋਂ ਤਾਂ ਮੈਂ ਬੋਲਣਾ ਹੀ ਨਹੀਂ ਹੈ। ਜਦੋਂ ਬੋਲੂੰਗਾ ਮੈਂ ਆਪਣੇ ਜਿਹੜੀ ਕੌਮ ਦੀ ਗੱਲ ਕਰੂੰਗਾ, ਜਿਹੜੇ ਬੰਦੇ ਮੇਰੇ ਨਾਲ ਖੜੇ ਐ ਉਹਨਾਂ ਦੀ ਗੱਲ ਕਰੂੰਗਾ, ਉਹਨਾਂ ਦੇ ਨਾਲ ਖੜੂੰਗਾ। ਕਿਉਂਕਿ ਸਾਧ ਸੰਗਤ, ਕਿਸਾਨੀ ਦੀ ਗੱਲ ਕਰਨਾ ਸਾਡਾ ਫਰਜ਼ ਹੈ, ਕਿਸਾਨਾਂ ਦੇ ਨਾਲ ਖੜਨਾ, ਔਰ ਹੋਰ ਵੀ ਜਿੰਨੀਆਂ ਵੀ ਅੰਮ੍ਰਿਤਪਾਲ ਬਾਰੇ ਗੱਲ ਕਰਨਾ ਸਾਡਾ ਫਰਜ਼ ਹੈ। ਇਸ ਲਈ ਸਾਧ ਸੰਗਤ ਇਹ ਗੱਲ ਨਹੀਂ ਹੈ ਬਈ ਮੈਂ ਬੋਲਦਾ ਨਹੀਂ। ਸਿਰਫ ਇੱਕ ਗੱਲ ਤੁਸੀਂ ਜਿਵੇਂ ਮੈਂ ਕਿਹਾ ਵੀ ਵਿਚਾਰਿਓ, ਕਿਉਂਕਿ ਮੈਂ ਕਰਨੀ ਆ ਤੁਹਾਡੇ ਹੱਕ ਦੀ ਗੱਲ। ਸਰਕਾਰ ਇਹ ਚਾਹੁੰਦੀ ਹੈ ਵੀ ਕੋਈ ਵੀ ਪੰਜਾਬੀਆਂ ਦੇ ਹੱਕ ਦੀ ਗੱਲ ਨਾ ਕਰੇ, ਸਿੱਖਾਂ ਦੀ ਤਾਂ ਗੱਲ ਹੀ ਨਾ ਕਰੇ। ਜਿਹੜੀ ਸਰਕਾਰਾਂ ਹੈ ਸਾਧ ਸੰਗਤ, ਉਹ ਚਾਹੇ ਕਾਂਗਰਸ ਦੀ ਹੋਵੇ ਤੇ ਚਾਹੇ ਬੀਜੇਪੀ ਦੀ ਹੋਵੇ, ਮਨ ਨੀਤ ਇਹਨਾਂ ਦੀ ਦੋਹਾਂ ਦੀ ਇੱਕੋ ਹੀ ਹੈ। ਬੇਸ਼ੱਕ ਅੱਜ ਬੀਜੇਪੀ ਸਰਕਾਰ ਹੈ, ਕਾਂਗਰਸ ਮਿੱਠੀ ਹੋ ਕੇ ਆਉਂਦੀ ਹੈ ਜੀ, ਬਹੁਤ ਕੁਛ ਹੈ ਹਨਾ ਵੀ ਧੱਕਾ ਹੈ, ਪਰ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ ਧੱਕਾ ਇਹਨੇ ਵੀ ਬਰਾਬਰ ਹੀ ਕੀਤਾ ਸਿੱਖਾਂ ਨਾਲ, ਇਹਨਾਂ ਕੋਈ ਘੱਟ ਨਹੀਂ ਗੁਜ਼ਾਰੀ। ਇਸ ਲਈ ਸਮਝਣ ਦੀ ਲੋੜ ਹੈ, ਆਪਣੇ ਨੂੰ ਪਛਾਣੋ, ਆਪਣੇ ਨੂੰ ਪਛਾਣਨ ਦੀ ਲੋੜ ਹੈ, ਅੰਮ੍ਰਿਤਪਾਲ ਨੂੰ ਪਛਾਣੋ। ਇਹ ਜਿੱਤ ਹੈ ਜਿਹੜੀ ਸਾਧ ਸੰਗਤ, ਇਹ ਅੰਮ੍ਰਿਤਪਾਲ ਦੀ ਜਿੱਤ ਹੈ, ਇਹ ਕਿਸੇ ਹੋਰ ਜਣੇ ਦੀ ਜਿੱਤ ਨਹੀਂ ਹੈ।
ਇਹ ਯਾਦ ਰੱਖ ਲਿਓ ਮੇਰੀ ਗੱਲ, ਇਹਨੂੰ ਪੱਲੇ ਬੰਨ੍ਹ ਲਓ ਬਈ ਤੁਸੀਂ ਅੰਮ੍ਰਿਤਪਾਲ ਦਾ ਸਾਥ ਦੇਣਾ ਹੈ। ਜਿਵੇਂ ਤੁਸੀਂ ਪਹਿਲਾਂ ਵੋਟਾਂ 'ਚ ਦਿੱਤਾ ਹੈ, ਉਵੇਂ ਹੀ ਤੁਸੀਂ ਹੁਣ ਅੰਮ੍ਰਿਤਪਾਲ ਦਾ ਸਾਥ ਦੇ ਕੇ ਤੇ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ 27 'ਚ ਸਰਕਾਰ ਦਾ ਮੁੱਢ ਬੰਨ੍ਹਣਾ ਹੈ। ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜਿਹੜੀ ਮੈਂ ਇਹ ਗੱਲ ਕਹੀ ਹੈ ਸਾਥ ਦੇਣ ਦੀ, ਬਈ ਤੁਸੀਂ ਇਸ ਗੱਲ ਤੇ ਜ਼ਰੂਰ ਵਿਚਾਰ ਕਰਿਓ, ਸਾਥ ਦਿਓ, ਭਾਈ ਅੰਮ੍ਰਿਤਪਾਲ ਦਾ ਸਾਥ ਦਿਓ। ਤੁਹਾਡੀ ਕੌਮ ਦੀ ਸਾਧ ਸੰਗਤ, ਅੱਜ ਤੱਕ ਕਿਸੇ ਨੇ, ਕਿਸੇ ਪੰਜਾਬ ਦੇ ਲੀਡਰ ਨੇ ਜਿੰਨੇ ਅੰਮ੍ਰਿਤਪਾਲ ਨੇ ਨਸ਼ੇ ਛਡਵਾਏ ਆ ਬੰਦਿਆਂ ਦੇ, ਕਿਸੇ ਨੇ ਛਡਵਾਏ ਆ? ਕਿਉਂਕਿ ਜਿਹੜੀਆਂ ਗੱਲਾਂ ਅਸੀਂ ਕਰਦੇ ਆਂ, ਅੰਮ੍ਰਿਤਪਾਲ ਕਰਦਾ ਹੈ, ਉਹੀ ਗੱਲਾਂ ਹੈ, ਸਰਕਾਰ ਉਹੀ ਨਹੀਂ ਚਾਹੁੰਦੀ ਵੀ ਕੋਈ ਗੱਲਾਂ ਕਰੇ। ਕੀ ਗੱਲ ਸਾਧ ਸੰਗਤ, ਸੈਂਟਰ ਗਵਰਨਮੈਂਟ ਨੂੰ ਪਤਾ ਨਹੀਂ ਵੀ ਨਸ਼ਾ ਕਿੱਥੋਂ ਆਉਂਦਾ ਹੈ? ਕੀ ਤੁਸੀਂ ਕੀ ਸੋਚਦੇ ਹੋ ਵੀ ਬੰਦ ਨਹੀਂ ਹੋ ਸਕਦਾ? ਸਾਰਾ ਕੁਝ ਹੋ ਸਕਦਾ ਹੈ, ਪਰ ਜੇ ਨਸ਼ਿਆਂ ਚੋਂ ਪੰਜਾਬ ਦੀ ਜਵਾਨੀ ਨਿਕਲ ਗਈ ਤਾਂ ਆਪਣੇ ਹੱਕਾਂ ਦੀ ਗੱਲ ਕਰੂਗੀ। ਇਹਨਾਂ ਨੂੰ ਨਸ਼ਿਆਂ 'ਚ ਹੀ ਗਲਤਾਨ ਰਹਿਣ ਦਿਓ, ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕਦ ਛਿਪ ਗਿਆ ਸੂਰਜ ਤੇ ਕਦ ਚੜ੍ਹ ਗਿਆ। ਇਸ ਲਈ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਭਾਈ ਅੰਮ੍ਰਿਤਪਾਲ ਦਾ ਸਾਥ ਦਿਓ ਤੇ ਆਪਾਂ ਭਾਈ ਮਨਦੀਪ ਸਿੰਘ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।